ਇੱਥੇ ਪਾਣੀ ਦਾ ਲੈਵਲ ਦੋਸਤੋ ਤੁਸੀਂ ਤਕਰੀਬਨ।
ਦਵਾਈ ਕਰਤੀ ਆ, ਕਿਹੜੀ ਸੀ?
ਸਵਾਗਤ ਹੈ ਦੋਸਤੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੂਰਜ ਦੇਵਤਾ ਨੇ ਪੂਰੇ 1 ਵਜੇ ਦਰਸ਼ਨ ਦਿੱਤੇ ਆ ਤੇ ਧੁੰਦ ਬਹੁਤ ਜ਼ਿਆਦਾ ਸੀ ਅੱਜ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ Like ਜੀ। ਤੇ ਅੱਜ ਦਾ ਬਲੌਗ ਆਪਣਾ ਹੋਣ ਜਾ ਰਿਹਾ ਆਰਗੈਨਿਕ ਕਣਕ ਦੇ। ਇਹ ਜਿਹੜੀ ਆਪਣੀ ਆਰਗੈਨਿਕ ਕਣਕ ਆ ਦੋਸਤੋ, ਬਿਨਾਂ DAP ਤੋਂ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ। ਇਹਦੇ ਵਿੱਚ ਆਪਾਂ ਦੋ ਟਰਾਲੀਆਂ ਕੂੜਾ ਰੇਹ ਦੀਆਂ ਪਾਈਆਂ। ਆਹ ਥਾਂ ਦੇ ਵਿੱਚ ਸਿੱਧਾ ਸਿੱਧਾ ਥਾਂ ਇਹ, ਉਹ ਤਾਰ ਤੱਕ ਕੁਛ ਆਪਾਂ ਉਧਰ ਬੀਜਿਆ ਆਪਦੇ ਖਾਣ ਵਾਸਤੇ। ਤੁਸੀਂ ਗਰੋਥ ਚੈੱਕ ਕਰੋ ਦੋਸਤੋ ਕਣਕ ਦੀ, ਬਹੁਤ ਹੀ ਸੋਹਣੀ ਕਣਕ ਖੜੀ ਹੈ। ਤੇ ਵਿੱਚ ਇਹਦੇ ਥੋੜ੍ਹੇ ਥੋੜ੍ਹੇ ਪੱਠੇ ਵੀ ਆ। ਆਪਾਂ ਕੋਈ ਸਪਰੇਅ ਨਹੀਂ ਕੀਤੀ ਇਹਨਾਂ ਤੇ। ਕਣਕ ਹੁਣ ਉੱਤੋਂ ਦੀ ਪੈ ਗਈ ਇਹਨਾਂ ਦੇ, ਹੁਣ ਨਿਕਲਦੀ। ਤੇ ਪਹਿਲੇ ਪਾਣੀ ਤੇ ਕਣਕ ਖੜੀ ਹੈ ਦੋਸਤੋ। ਤੇ ਇੱਧਰ ਆਪਣੇ ਆ ਗਏ ਆਲੂ, ਇਹ ਵੀ ਆਰਗੈਨਿਕ ਹੈ। ਇਹ ਥੋੜੇ ਵੱਧ ਗਏ ਸੀਗੇ, ਆਪਾਂ ਆਹ ਵੱਟ ਤੇ ਲਾਤੇ ਸੀਗੇ। ਤੇ ਇੱਧਰ ਆਪਾਂ ਵੱਲਾਂ ਦਿੱਤੀਆਂ ਪੱਟ ਤੇ ਹਲ ਮਾਰ ਕੇ ਤੇ ਦੂਹਰੀ ਵਾਰੀ ਵੱਲਾਂ ਲਾਉਣ ਦੀ ਤਿਆਰੀ ਆ। ਆਲੂ ਚੈੱਕ ਕਰੋ ਆਪਣੇ ਮਲਚਿੰਗ ਵਾਲੇ, ਬਹੁਤ ਹੀ ਵਧੀਆ ਸੋਹਣੇ ਖੜੇ ਆ, ਕੇਰਾਂ ਦਾ ਪਾਲੇ ਤੋਂ ਬਚੇ ਆ। ਤੇ ਆਹ ਚੈੱਕ ਕਰੋ ਦੋਸਤੋ ਤੁਸੀਂ, ਬਹੁਤ ਹੀ ਵਧੀਆ ਸੀਡ ਹੈ। ਤੇ ਇਹ ਲਗਭਗ ਹੋ ਗਿਆ, ਆਪਾਂ ਬੀਜਿਆ ਸੀ ਦੀਵਾਲੀ ਵਾਲੇ ਦਿਨ ਦੋਸਤੋ, ਪਰ ਦੀਵਾਲੀ ਵਾਲੇ ਦਿਨ ਦਾ ਹੀ ਬੀਜਿਆ ਹੋਇਆ, ਕੋਈ ਇੱਕ ਅੱਧਾ ਦਿਨ ਦਾ ਹੋਊਗਾ ਅੱਗਾ ਪਿੱਛਾ। ਤੇ ਲਗਭਗ ਹੋ ਗਏ ਇਹਨੂੰ 3 ਮਹੀਨਿਆਂ ਦੇ ਏੜ ਗੇੜ ਬਸ ਹੋਣ ਵਾਲੀ ਦੋਸਤੋ, ਕੁਛ ਕੁ ਦਿਨ ਹੀ ਘੱਟ ਹੈ, ਬਸ 5-7 ਦਿਨ ਘੱਟ ਹੋਣਗੇ ਵੱਧ ਤੋਂ ਵੱਧ। ਤੇ 3 ਮਹੀਨਿਆਂ ਦੇ ਏੜ ਗੇੜ ਹੋਣ ਵਾਲਾ, ਕੋਈ ਇਹਨੂੰ ਰੇਹ ਨਹੀਂ ਤੇ ਕੋਈ ਇਹਨੂੰ ਸਪਰੇਅ ਨਹੀਂ। ਇਹ ਆਪਾਂ ਬਾਸਮਤੀ ਵਾਲੀ ਪਰਾਲੀ ਇਹਦੇ ਉੱਤੇ ਪਾ ਦਿੱਤੀ ਸੀਗੀ, ਨਾਲੇ ਤਾਂ ਗੰਦ ਤੋਂ ਬਚ ਕੇ ਸਪਰੇਅ ਨਹੀਂ ਕਰਨੀ ਪਈ ਆਪਾਂ ਨੂੰ। ਇਹ ਪਿਛਲੇ ਵਾਰੀ ਵੀ ਆਪਾਂ ਐਂ ਉੱਤੇ ਪਰਾਲੀ ਪਾਈ ਸੀ, ਆਪਾਂ ਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ ਪਰਾਲੀ ਪਾਈ ਦੇ ਉੱਤੇ, ਪੱਠਿਆਂ ਤੋਂ ਬਚ ਜਾਂਦੇ ਆ। ਤੇ ਇੱਧਰ ਆਪਾਂ ਐਤਕੀ ਲਸਣ ਉੱਤੇ ਵੀ ਪਾ ਰੱਖੀ ਆ। ਅੱਗੇ ਆਪਾਂ ਜਦੋਂ ਲਸਣ ਉੱਗ ਰਹੇ ਸੀਗੇ ਉਦੋਂ ਚੱਕ ਲੈਂਦੇ ਸੀਗੇ, ਫਿਰ ਪੱਠੇ ਬਹੁਤ ਹੁੰਦੇ ਸੀਗੇ। ਹੁਣ ਪੱਠੇ ਹੈ ਤਾਂ ਹੈਗੇ ਪਰ ਹੈ ਥੋੜ੍ਹੇ। ਇੱਧਰ ਗਾਂਹ ਗਾਜਰਾਂ ਤੇ ਮਿਲਦੇ ਤੁਹਾਨੂੰ ਫਿਰ ਉੱਥੇ ਆਪਾਂ ਖੇਤ ਜਾ ਕੇ, ਜਿਹੜੇ ਬੰਦੇ ਆਪਣੇ ਸਪਰੇਅ ਕਰੀ ਜਾਂਦੇ ਅੱਜ।
ਲਓ ਵੀ ਦੋਸਤੋ, ਰੇਹਾਂ ਸਪਰੇਆਂ ਦਾ ਕੰਮ ਚੱਲੀ ਜਾਂਦਾ ਤੇ ਇੱਧਰ ਅੱਜ ਨਿੰਮਾ ਸਿੰਘ ਵੀ ਪਾਈ ਜਾਂਦਾ ਰੇਹ ਤੇ ਆਹ ਲੈ ਕੇ ਚੱਲਿਆ ਗੱਟਾ ਸਿਰ ਤੇ ਧਰ ਕੇ ਅਗਲੇ ਵਾਹਣ ਵਾਸਤੇ। ਤੇ ਆਪਾਂ ਵੀ ਖੇਤ ਪਹੁੰਚ ਚੁੱਕੇ ਆਂ ਤੇ ਪਈਆਂ ਦੇ ਵਿੱਚ ਪਾਣੀ ਖੜਾ ਹੈ ਤੇ ਦਿਖਾਉਣੇ ਤੁਹਾਨੂੰ ਹੁਣ ਆਪਾਂ ਫਿਰ ਪਾਣੀ ਦਾ ਲੈਵਲ ਕਿੱਥੇ ਆ ਤੇ ਸਪਰੇਅ ਵਾਲੇ ਬਾਈਆਂ ਦੇ ਕੰਮ ਕਿੰਨਾ ਕੁ ਰਹਿ ਗਿਆ ਕਿ ਨਿਬੇੜਤਾ। ਤੇ ਕਣਕਾਂ ਚੈੱਕ ਕਰੋ ਦੋਸਤੋ, ਇੱਧਰਲੀਆਂ ਜਿਹੜਾ ਇੱਧਰ ਨੂੰ ਉੱਚਾ ਵਾਹਣ ਹੈ, ਇਹ ਤਾਂ ਬਹੁਤ ਸੋਹਣੀਆਂ ਖੜੀਆਂ, ਇੱਧਰ ਨੂੰ ਨੀਵਾਂ, ਇੱਧਰ ਨੂੰ ਕੁਛ ਫਰਕ ਹੈ। ਇੱਥੇ ਪਾਣੀ ਦਾ ਲੈਵਲ ਦੋਸਤੋ ਤੁਸੀਂ ਤਕਰੀਬਨ ਫੁੱਟ ਕੁ ਤੇ ਆ। ਤੇ 2 ਦਿਨ ਹੋ ਗਈ ਲਾਈਟ ਨਹੀਂ ਆਈ ਜਿਹੜੀ, ਜਿੱਦਾਂ ਆਪਾਂ ਪਿਛਲਾ ਬਲੌਗ ਬਣਾਇਆ ਸੀ ਉਦੋਂ ਲਾਈਟ ਸੀਗੀ, ਉਦੋਂ ਬਾਅਦ 2 ਦਿਨ ਹੋ ਗਏ ਲਾਈਟ ਨਹੀਂ ਆਈ, ਅੱਜ ਦੂਜਾ ਦਿਨ ਹੈ। ਤੇ ਇੰਜਨ ਆਪਣਾ ਚੱਲੀ ਜਾਂਦਾ, ਫਿਰ ਆਪਾਂ ਇੰਜਨ ਚਲਾ ਲੈਂਦੇ ਲਾਈਟ ਨਹੀਂ ਹੁੰਦੀ। ਤੇ ਰੇਹਾਂ ਸਪਰੇਆਂ ਦਾ ਕੰਮ ਪੂਰਾ ਜ਼ੋਰਾਂ ਤੇ ਹੈ। ਇੱਧਰ ਰੇਹ ਪਾਈ ਜਾਂਦਾ ਨਿੰਮਾ, ਆਪਾਂ ਸਪਰੇਅ ਕਰਾਈ ਜਾਂਦੇ ਆ। ਤੇ ਇੱਧਰਲਾ ਗੁਆਂਢੀ ਵੀ ਆਪਣਾ ਪਾਈ ਜਾਂਦਾ ਰੇਹ ਪਰੇ, ਦਿਖਾਉਣੇ ਆ ਫਿਰ ਜਾ ਕੇ ਉੱਥੇ। ਤੇ ਜੁੜੇ ਰਹੋ ਬਲੌਗ ਦੇ ਨਾਲ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਬਲੌਗ ਕਿਹੋ ਜਿਹਾ ਲੱਗਿਆ। ਤੇ ਦਿਖਾਉਣੇ ਆ ਕਣਕਾਂ ਦੇ ਹਾਲਾਤ ਤੇ ਕੀ ਰਿਜ਼ਲਟ ਆ ਰੇਹਾਂ ਸਪਰੇਆਂ ਦਾ ਆਪਣੇ ਦਾ। ਐਦੂੰ ਪਹਿਲਾਂ ਆਪਾਂ ਦੋਸਤੋ ਆਹ ਕਣਕ ਤੇ ਕੀਤੀ ਹੈ 2 ਕਿਲੋ DAP ਤੇ ਕਿਲੋ ਯੂਰੀਆ ਦਾ ਘੋਲ, 125 ਲੀਟਰ ਪਾਣੀ ਕਿੱਲੇ ਦਾ ਲਾਇਆ ਦੋਸਤੋ ਆਪਾਂ, ਤੇ ਕਣਕ ਦਾ ਪੂਰਾ ਹੀ ਫਰਕ ਪੈ ਗਿਆ। ਤੇ ਰੇਹ ਦੇ ਵਿੱਚ ਪਾਏ ਸੀਗੇ ਨਾਲ ਆਪਾਂ ਮੈਗਨੀਸ਼ੀਅਮ ਸਲਫੇਟ ਤੇ 30 ਕਿਲੋ ਦੇ ਏੜ ਗੇੜ ਪਾਈ ਸੀ ਆਪਾਂ ਯੂਰੀਆ ਨਾਲ, ਤੇ ਉਹਦੇ ਨਾਲ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ। ਤੇ ਕਣਕਾਂ ਜਿੱਥੇ ਸਹੀ ਆ ਉੱਥੇ ਫਿਰ ਦੋਸਤੋ ਕਾਲੀ ਸ਼ਾਹ ਖੜੀ ਹੁਣ ਤਾਂ। ਇਦੋਂ ਗਾਂਹ ਨੂੰ ਦੇਖੋ ਦੋਸਤੋ ਤੁਸੀਂ, ਕਾਲੀ ਸ਼ਾਹ ਕਣਕ ਖੜੀ ਆ ਇੱਧਰ ਤਾਂ। ਪਾਣੀ ਦਾ ਲੈਵਲ ਹੀ ਆਪਾਂ ਡਾਊਨ ਕਰਕੇ ਲੈ ਚੱਲੇ ਤੇ ਇੰਜਨ ਆਪਣਾ ਚੱਲੀ ਜਾਂਦਾ। ਤੇ ਪਾਣੀ ਦਾ ਲੈਵਲ ਤੁਹਾਨੂੰ ਇੱਕ ਟੋਹਾ ਅੱਜ ਹੋਰ ਦਿਖਾਉਣੇ ਨਵਾਂ। ਆਹ ਚੈੱਕ ਕਰੋ ਦੋਸਤੋ, ਇੱਥੇ 1.5 ਫੁੱਟ ਤੇ ਪਾਣੀ ਹੋਊਗਾ। ਤੇ ਇੱਧਰ ਨਿੰਮਾ ਸਿੰਘ ਪਾਈ ਜਾਂਦਾ ਰੇਹ।
ਤੇ ਉਧਰ ਗੋਰੇ ਹੋਰਾਂ ਨੇ ਮੈਲਾ ਸਪਰੇਅ ਕਰ ਹੀ ਦਿੱਤੀ, ਆਪਾਂ ਲੇਟ ਹੋ ਗਏ। ਤੇ ਇੱਧਰ ਵੀ ਆ ਦੇਖੋ, ਰੇਹਾਂ ਦਾ ਕੰਮ ਚੱਲੀ ਜਾਂਦਾ, ਗੱਟੇ ਪਏ ਆ। ਮਿਲਦੇ ਆ ਤੁਹਾਨੂੰ ਫਿਰ ਆਪਾਂ ਅਗਲੇ ਟੋਹੇ ਕੋਲ ਜਾ ਕੇ। ਆਹ ਦੋਸਤੋ, ਕਣਕ ਚੈੱਕ ਕਰੋ, ਕੋਈ ਵੀ ਪੱਤਾ ਨਹੀਂ ਖੱਟਾ, ਕਾਲੀ ਸ਼ਾਹ ਖੜੀ ਜਮਾਂ। ਤੇ ਅਜੂ ਥੱਲੇ ਨੂੰ ਵੀ ਦੋਸਤੋ ਬਹੁਤ ਫਰਕ ਪੈ ਗਿਆ, ਜਿਹੜੀ ਆਪਾਂ ਸਪਰੇਅ ਕੀਤੀ ਸੀ DAP ਤੇ ਯੂਰੀਆ ਵਾਲੀ, ਉਹਦੇ ਨਾਲ। ਤੇ ਟੋਹੇ ਦੇ ਵਿੱਚ ਪਾਣੀ ਅੱਜ ਖੜਾ ਹੈ ਥੋੜਾ ਜਿਹਾ, ਕਿਉਂਕਿ 2 ਦਿਨ ਹੋ ਗਏ ਲਾਈਟ ਨਹੀਂ ਆਈ, ਇਸੇ ਕਰਕੇ ਇੱਕ ਦਿਨ ਆਪਾਂ ਥੋੜਾ ਜਿਹਾ ਚਿਰ ਚੱਲਿਆ, ਮਤਲਬ 2-3 ਘੰਟੇ ਚੱਲੇ ਇੰਜਨ। ਅੱਜ ਤਾਂ ਤੜਕੇ ਤੇ ਛੱਡਿਆ ਤੇ ਧੁੱਪ ਵੀ ਨਹੀਂ ਪੂਰੀ ਅਜੇ ਤੱਕ ਕੱਢੀ, ਘੰਟਾ ਕੁ ਲਾਇਆ ਸੀਗਾ ਆਪਣੇ, ਥੋੜਾ ਚਿਰ ਸੋਲਰ ਚੱਲੀ ਹੈ। ਤੇ ਸਪਰੇਅ ਵਾਲੇ ਵੀਰਾਂ ਨੇ ਕੰਮ ਨਿਬੇੜ ਲਿਆ, ਆ ਆਉਂਦੇ ਤੁਰੇ। ਤੇ ਉਹ ਪਰੇ ਰਹੀ ਟਰਾਲੀ ਖੜੀ ਆਈ ਤੇ ਪਾਈ ਜਾਂਦੇ ਬੰਦੇ ਤੇ ਚੱਲੀ ਜਾਂਦਾ ਕੰਮ ਬਸ। ਲਓ ਵੀ ਦੋਸਤੋ, ਸੂਰਜ ਦੇਵਤਾ ਮਾਰ ਰਹੇ ਲਿਸ਼ਕੋਰਾਂ। ਇੱਧਰ ਸਾਡੇ ਬਾਬਾ ਜੀ, ਕੀ ਹਾਲ ਆ ਬਾਈ?
ਠੀਕ ਹੈ ਜੀ।
ਤੇ ਬਾਬਾ ਜੀ ਪਵਾ ਰਹੇ ਅੱਜ ਆਪਣੇ ਰੇਹ ਤੇ ਲਗਭਗ ਗੱਟੇ ਦੇ ਏੜ ਗੇੜੀ ਪਾਈ ਜਾਂਦੇ ਆ। ਤੇ ਉਧਰ ਲੱਗਿਆ ਪਿਆ ਬੰਦਾ ਰੇਹ ਪਾਉਣ ਇਹਨਾਂ ਦੇ ਵੀ। ਤੇ ਆਪਣੇ ਆਹ ਆਉਂਦੇ ਬੰਦੇ ਤੁਰੇ ਰੇਹ ਸਪਰੇਅ ਵਾਲੇ। ਇਹ ਤੜਕੇ ਦੇ ਲੱਗੇ ਦੋ ਜਣੇ, ਇੱਕ ਜਣਾ ਅੱਜ ਇਹਨਾਂ ਤੋਂ ਮਿਸਿੰਗ ਮਾਰ ਗਿਆ। ਤੇ ਮਿਲਾਉਣੇ ਇਹਨਾਂ ਨਾਲ ਤੁਹਾਨੂੰ।
ਆਪਾਂ ਜੀ ਤਾਕਤ ਦੀ ਦਵਾਈ ਕਰਤੀ ਆ। ਆਪਾਂ ਜੀ ਤਾਕਤ ਦੀ ਦਵਾਈ ਕਰਤੀ ਆ। ਕਿਹੜੀ ਸੀ? ਆਪਾਂ ਜੀ 36 ਢੋਲਕੀਆਂ ਲਾ ਦੀਆਂ, 8.5 ਕਿੱਲੇ ਸੀ।
ਠੀਕ ਹੈ ਜੀ।
ਤਾਕਤ ਦੀ ਦਵਾਈ ਕਰਤੀ ਆ ਜੀ। ਅੱਗੇ ਨਾਲੋਂ ਕਣਕ ਕੁਛ ਮੁੜੀ ਹੋਈ ਆ।
ਤੇ ਇੰਜਨ ਆਪਣਾ ਚੱਲ ਰਿਹਾ ਦੋਸਤੋ।
ਇੰਜਨ ਆਪਣਾ ਚੱਲ ਰਿਹਾ ਜੀ, ਦੋ ਕਿੱਲਾ।
ਤੇ ਲਾਈਟ ਆ ਨਹੀਂ ਰਹੀ ਤੇ ਕਰਦੇ ਆ ਦੋਸਤੋ ਬਲੌਗ the and ਇੱਥੇ ਆਪਾਂ। ਮਿਲਾਂਗੇ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ।